ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਹੋਰ ਕੀ ਹਾਲ ਚਾਲ ਆ ਸਾਰੇ ਕਿਸਾਨ ਭਰਾਵਾਂ ਦਾ? ਤੇ ਵੀਰੇ ਅੱਜ ਆਪਾਂ ਜਿਹੜੀ ਗੱਲ ਕਰ ਰਹੇ ਸੀ ਉਹ ਆਪਣਾ ਝੋਨਾ ਜਿਹੜੀ ਉਹਦੀ ਗੋਭ ਦੀ ਅਵਸਥਾ ਵੀ ਜਦੋਂ ਗੋਭ ਦੇ ਵਿੱਚੋਂ ਆਉਂਦਾ, ਕਿਹੜੇ ਦਿਨਾਂ ਦੇ ਵਿੱਚ ਆਉਂਦਾ ਝੋਨਾ ਅਤੇ ਕਿੰਨੇ ਦਿਨ ਉਹ ਲੈਂਦਾ, ਕਿੰਨੇ ਦਿਨ ਦੀ ਪਨੀਰੀ ਆਪਣੀ ਲੱਗਦੀ ਆ, ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਆਪਾਂ ਉਹਦੇ ਬਾਰੇ ਅੱਜ ਤੁਹਾਨੂੰ ਜਾਣਕਾਰੀ ਜਿਹੜੀ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਇੱਕ ਜਦੋਂ ਕਿਸਾਨ ਵੀਰੋ ਆਪਣਾ ਝੋਨਾ ਗੋਭ ਦੇ ਵਿੱਚ ਆਉਂਦਾ, ਉਦੋਂ ਆਪਾਂ ਤਿੰਨ ਕੁ ਗੱਲਾਂ ਦਾ ਧਿਆਨ ਜਿਹੜਾ ਜ਼ਰੂਰ ਰੱਖਣਾ। ਕਈ ਕਿਸਾਨ ਵੀਰ ਉਦੋਂ ਗਲਤੀ ਕਰ ਜਾਂਦੇ ਨੇ, ਉਹਦੇ ਨਾਲ ਨੁਕਸਾਨ ਜਿਹੜਾ ਆਪਣਾ ਝੋਨਾ ਵਧੀਆ ਆਪਣਾ ਮਿਹਨਤ ਕਰੀ ਹੁੰਦੀ ਆ, ਪੱਕਿਆ ਹੁੰਦਾ, ਮਿਹਨਤ ਕਰਦੇ ਹਾਂ ਆਪਾਂ, ਨੁਕਸਾਨ ਜਿਹੜਾ ਆਪਾਂ ਥੋੜ੍ਹੀ ਜਿਹੀ ਗਲਤੀ ਪਿੱਛੇ ਕਰ ਬੈਠਦੇ ਹਾਂ। ਪਹਿਲੀ ਗੱਲ ਤਾਂ ਵੀਰੇ ਝੋਨੇ ਨੂੰ ਜਦੋਂ ਆਪਣਾ ਗੋਹ ਅਵਸਥਾ ਦੇ ਵਿੱਚ ਆਉਂਦਾ, ਆਪਾਂ ਉਦੋਂ ਉੱਲੀ ਦਾ ਧਿਆਨ ਜਿਹੜਾ ਜ਼ਰੂਰ ਰੱਖੋ। ਉੱਲੀ ਰੋਗ ਜੇ ਇਸ ਟਾਈਮ ਪੈਂਦਾ ਤਾਂ ਨੁਕਸਾਨ ਜਿਹੜਾ ਆਪਣਾ ਬਹੁਤ ਜ਼ਿਆਦਾ ਹੁੰਦਾ, ਉਹਦੇ ਨਾਲ ਬਿਮਾਰੀ ਜਿਹੜੀ ਬਹੁਤ ਜ਼ਿਆਦਾ ਉੱਲੀ ਰੋਗ ਦੀ ਫੈਲਦੀ ਆ, ਤਾਂ ਨੁਕਸਾਨ ਝੋਨੇ ਦਾ ਆਪਣਾ ਝਾੜ ਦੇ ਉੱਪਰ ਬਹੁਤ ਜ਼ਿਆਦਾ ਪੈਂਦਾ। ਦੂਸਰੀ ਗੱਲ, ਉਸ ਟਾਈਮ ਸੁੰਡੀ ਦਾ ਵੀ ਥੋੜ੍ਹਾ ਧਿਆਨ ਜ਼ਰੂਰ ਰੱਖਿਆ ਜਾਵੇ। ਕਈ ਵਾਰੀ ਗੋਹ ਵਾਲੀ ਸੁੰਡੀ ਜਿਹੜੀ ਹੁੰਦੀ ਆ, ਆਪਾਂ ਕਈ ਵੀਰ ਸਪਰੇਅ ਨਹੀਂ ਕਰਦੇ ਹੈਗੇ, ਪਦਾਨ ਨਹੀਂ ਪਾਉਂਦੇ ਹੈਗੇ, ਉਹਦੇ ਕਾਰਨ ਵੀ ਆਪਾਂ ਨੁਕਸਾਨ ਜਿਹੜਾ ਕਰ ਬੈਠਦੇ ਹਾਂ। ਕਿਉਂਕਿ ਜਿਹੜੀ ਉਹ ਤੋਂ ਬਾਅਦ ਗੋਭ ਦੇ ਵਿੱਚੋਂ ਆਪਣੀ ਬੱਲੀ ਆਉਂਦੀ ਆ ਦਾਣਿਆਂ ਵਾਲੀ, ਉਹ ਬਿਲਕੁਲ ਥੋਥੀ ਫੋਕ ਹੁੰਦਾ ਜਿਹੜਾ ਨਿਰਾ ਉਹ ਬੱਲੀ ਦੇ ਵਿੱਚ ਹੁੰਦਾ, ਕਿਉਂਕਿ ਨੀਚੇ ਉਹਨੂੰ ਸੁੰਡੀ ਕੱਟ ਦਿੰਦੀ ਆ। ਉਹਦੇ ਕਾਰਨ ਜਿਹੜਾ ਉਹ ਰਸ ਆ ਨੀਚੋਂ ਬੂਝੇ ਦੇ ਵਿੱਚੋਂ ਪ੍ਰਾਪਤ ਨਹੀਂ ਹੁੰਦਾ, ਇਸ ਲਈ ਉਹ ਫੋਕ ਬਣ ਜਾਂਦਾ। ਅਤੇ ਤੀਸਰਾ ਕਾਰਨ, ਇੱਥੇ ਆ ਕੇ ਕਿਸਾਨ ਵੀਰ ਇਹ ਗਲਤੀ ਕਰ ਬਹਿੰਦੇ ਨੇ, ਜਿਵੇਂ ਕਿ ਪਹਿਲਾਂ ਆਪਾਂ ਆਪਣੇ ਝੋਨੇ ਦੇ ਵਿੱਚ ਪਾਣੀ ਬਿਲਕੁਲ ਭਰ ਕੇ ਰੱਖਦੇ ਹਾਂ, ਬਿਲਕੁਲ ਵੀ ਆਪਾਂ ਸੁਕਾਉਂਦੇ ਨਹੀਂ ਹੈਗੇ, ਹਵਾ ਨਹੀਂ ਲਵਾਉਂਦੇ ਹੈਗੇ। ਪਰ ਆਹ ਦਿਨਾਂ ਦੇ ਵਿੱਚ ਆ ਕੇ ਜ਼ਰੂਰ ਇਹ ਗੱਲਾਂ ਦਾ ਧਿਆਨ ਰੱਖਣਾ, ਜਦੋਂ ਗੋਭ ਅਵਸਥਾ ਆਉਂਦੀ ਹੈ ਆਪਣੇ ਝੋਨੇ ਦੇ ਵਿੱਚ, ਉਦੋਂ ਪਾਣੀ ਬੱਤਰ ਬੱਤਰ ਪਾਣੀ ਝੋਨੇ ਨੂੰ ਜ਼ਰੂਰ ਲਾਓ। ਉਦੋਂ ਪਾਣੀ ਦੀ ਜ਼ਰੂਰਤ ਜਿਹੜੀ ਝੋਨੇ ਨੂੰ ਬਹੁਤ ਜ਼ਿਆਦਾ ਪੈਂਦੀ ਆ। ਅਤੇ ਅੱਜ ਦੀ ਜਿਹੜੀ ਆਪਣੀ ਵੀਡੀਓ ਵੀਰੇ, ਉਹ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਤੁਹਾਨੂੰ ਸਾਰੇ ਝੋਨਿਆਂ ਬਾਰੇ ਆਪਾਂ ਦੱਸਦੇ ਹਾਂ ਵੀ ਇਹ ਕਿੰਨੇ ਦਿਨ ਦੇ ਵਿੱਚ ਪੱਕਦੇ ਆ, ਕਿੰਨੇ ਦਿਨ ਲੈਂਦੇ ਆ, ਕਿੰਨੇ ਦਿਨ ਦੇ ਵਿੱਚ ਇਹ ਗੋਭ ਜਿਹੜੀ ਇਹਦੀ ਅਵਸਥਾ ਗੋਭ ਦੀ ਉਹਦੇ ਵਿੱਚ ਆਉਂਦੇ ਆ, ਉਹਦੇ ਬਾਰੇ ਆਪਾਂ ਅੱਜ ਚਰਚਾ ਕਰ ਰਹੇ ਹਾਂ। ਤੁਸੀਂ ਲਾ ਲਓ ਜਿਵੇਂ ਆਪਾਂ PR 126 ਝੋਨਾ ਆਪਣਾ, ਇਹਦਾ ਜਿਹੜਾ ਪੱਕਣ ਦਾ ਸਮਾਂ 93 ਦਿਨ ਦਾ ਹੈਗਾ PR 126 ਦਾ ਜਿਹੜਾ, ਅਤੇ ਇਹ 50 ਤੋਂ 55 ਦਿਨ ਦੇ ਵਿੱਚ ਗੋਭ ਵਾਲੀ ਜਿਹੜੀ ਸਥਿਤੀ ਆ ਉਹਦੇ ਵਿੱਚ ਇਹ ਆ ਜਾਂਦੀ ਆ। ਅਤੇ ਬਾਕੀ ਜਿਹੜੀ 20 ਦਿਨ ਦੀ ਇਹਦੀ ਪਨੀਰੀ ਲਾਉਂਦੇ ਆਪਾਂ, 20 ਦਿਨ ਦੀ, 25 ਦਿਨ ਦੀ, ਉਹ ਅਲੱਗ ਆ।
ਜਿਹੜੀ PR 126 ਆਪਣੀ 93 ਦਿਨ ਲੈਂਦੀ ਹੈ ਪੱਕਣ ਦੇ, ਜਦੋਂ ਝੋਨਾ ਆਪਣਾ ਵਾਹਣ ਦੇ ਵਿੱਚ ਲੱਗ ਜਾਂਦਾ ਉਸ ਤੋਂ ਬਾਅਦ, ਅਤੇ 50 ਤੋਂ 55 ਦਿਨ ਦੇ ਵਿੱਚ ਇਹ ਆਪਣੀ ਗੋਭ ਜਿਹੜੀ ਕੱਢਣ ਲੱਗ ਜਾਂਦੀ ਆ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ PR 131 ਬਾਰੇ। ਇਹ ਵੀਰ ਜੀ 110 ਦਿਨ ਜਿਹੜੇ ਲੈਂਦੀ ਆ ਪੱਕਣ ਦੇ, ਅਤੇ 70 ਤੋਂ 72 75 ਦਿਨ ਦੇ ਵਿੱਚ ਜਿਹੜੀ ਇਹ ਗੋਭ ਅਵਸਥਾ ਜਿਹੜੀ ਇਹਦੀ ਵੀ ਬਣਨੀ ਸਟਾਰਟ ਹੋ ਜਾਂਦੀ ਆ, ਆ ਜਾਂਦੀ ਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ PR 130 ਬਾਰੇ। ਇਹ ਵੀਰ ਜੀ 105 ਦਿਨ ਜਿਹੜੀ ਲੈਂਦੀ ਆ ਪੱਕਣ ਦੇ, ਅਤੇ ਲਾ ਲਓ ਇਹ 70 ਦਿਨ 72 ਦਿਨ ਜਿਹੜੇ ਲੈਂਦੀ ਆ ਗੋਭ ਜਿਹੜੀ ਭਰਨ ਦੇ ਵਿੱਚ। ਉਸ ਤੋਂ ਬਾਅਦ ਵੀਰ ਆਪਾਂ ਗੱਲ ਕਰਦੇ ਹਾਂ PR 129 ਬਾਰੇ। ਜਿਹੜੀ ਇਹ 108 ਦਿਨ ਜਿਹੜੀ ਇਹ ਲੈਂਦੀ ਆ ਪੱਕਣ ਦੇ, ਅਤੇ 70 ਤੋਂ 72 ਦਿਨ, 73 ਦਿਨ, 75 ਦਿਨ ਦੇ ਵਿੱਚ ਜਿਹੜੀ ਇਹ ਗੋਭ ਅਵਸਥਾ ਦੇ ਵਿੱਚ ਜਿਹੜੀ ਇਹ ਝੋਨਾ ਆਪਣਾ PR 129 ਜਿਹੜਾ ਆ ਜਾਂਦਾ। ਉਸ ਤੋਂ ਬਾਅਦ ਵੀਰ ਆਪਾਂ ਗੱਲ ਕਰ ਰਹੇ ਹਾਂ PR 128 ਬਾਰੇ। ਇਹ ਜਿਹੜੀ PR 128 ਆ, ਇਹ ਲੈਂਦੀ ਆ 111 12 ਦਿਨ ਜਿਹੜੇ ਇਹ ਲੈਂਦੀ ਆ, ਅਤੇ ਇਹ ਵੀ PR 129 ਵਾਂਗੂ 70 72 75 ਦਿਨ ਦੇ ਵਿੱਚ ਜਿਹੜੀ ਇਹ ਗੋਭ ਅਵਸਥਾ ਦੇ ਵਿੱਚ ਜਿਹੜੀ ਆ ਜਾਂਦੀ ਆ। ਫਿਰ ਆਪਾਂ ਗੱਲ ਕਰਦੇ ਹਾਂ ਵੀਰੇ PR 121 ਬਾਰੇ। ਇਹ ਲੈਂਦੀ ਆ 107 ਦਿਨ, ਅਤੇ 65 ਤੋਂ 70 ਦਿਨਾਂ ਦੇ ਵਿੱਚ ਜਿਹੜੀ ਇਹ ਆਪਣੀ ਗੋਭ ਵਾਲੀ ਸਥਿਤੀ ਦੇ ਵਿੱਚ ਆਉਂਦੀ ਆ। ਇਹਦੇ ਉੱਪਰ ਜਿਹੜੀ ਵੀਰੇ ਪੌਦ ਵਾਲੀ ਆਪਣੀ ਪਨੀਰੀ ਦੀ ਬਿਜਾਈ ਕਰਦੇ ਆ, ਉਹ ਅਲੱਗ ਦਿਨ ਨੇ। ਜਿਵੇਂ 107 ਦਿਨ, 101 ਦਿਨ, 107 ਦਿਨ ਲੈਂਦੀ ਆ ਇਹ। 20 ਦਿਨ ਦੀ, 25 ਦਿਨ ਦੀ ਪਨੀਰੀ ਲਾਉਂਦੇ ਆਪਾਂ ਤਾਂ 130 ਦਿਨ ਮੰਨੋ। ਉਹਦੇ ਬਾਅਦ ਜਿਹੜੀ PR 122 ਆ, ਇਹ 117 ਦਿਨ ਲੈਂਦੀ ਆ ਜਿਹੜੀ ਪੱਕਣ ਦੇ, ਅਤੇ 70 75 80 ਦਿਨ ਦੇ ਵਿੱਚ ਜਿਹੜੀ ਇਹ ਗੋਭ ਵਾਲੀ ਸਥਿਤੀ ਦੇ ਵਿੱਚ ਆਉਂਦੀ ਆ। ਫਿਰ ਆਪਾਂ ਗੱਲ ਕਰਦੇ ਹਾਂ ਵੀਰੇ PR 121 ਬਾਰੇ। ਇਹ 110 ਦਿਨ ਜਿਹੜੀ ਲੈਂਦੀ ਆ। ਇਹ 68 ਦਿਨ, 70 ਦਿਨ, 75 ਦਿਨ, 72 73 ਦਿਨ, ਆਪਣੇ ਕਈ ਵਾਰੀ ਵਾਹਣਾਂ ਦੇ ਉੱਪਰ ਵੀ ਡਿਪੈਂਡ ਕਰਦਾ ਵੀ ਆਪਣੇ ਵਾਹਣ ਹਲਕੇ ਆ ਜਾਂ ਭਾਰੇ ਆ, ਕਿਸ ਤਰ੍ਹਾਂ ਦਾ ਆਪਣਾ ਵਾਹਣ ਆ, ਉਸ ਹਿਸਾਬ ਨਾਲ ਵੀ ਕਈ ਵਾਰੀ ਦਿਨ ਇੱਕ ਦੋ ਦਿਨ, ਦੋ ਚਾਰ ਦਿਨ ਦਾ ਜਿਹੜਾ ਫਰਕ ਪੈ ਜਾਂਦਾ। ਇਹ ਵੀ 68 ਤੋਂ 70 75 ਦਿਨ ਲੈਂਦੀ ਆ। ਫਿਰ ਆਪਾਂ ਗੱਲ ਕਰਦੇ ਹਾਂ PR 114 ਬਾਰੇ। ਇਹ ਜਿਹੜੀ ਕਿਸਮ ਆ ਵੀਰੇ, ਇਹ 115 ਦਿਨ ਜਿਹੜੀ ਲੈਂਦੀ ਆ ਇਹ, ਅਤੇ ਪੱਕਣ ਦੇ 70 72 75 ਦਿਨ ਜਿਹੜੀ ਇਹ ਵੀ ਉਹਦੇ ਵਿੱਚ ਗੋਭ ਦੇ ਵਿੱਚ ਜਿਹੜੀ ਆ ਜਾਂਦੀ ਆ। ਫਿਰ ਗੱਲ ਕਰਦੇ ਹਾਂ ਆਪਾਂ 104 ਬਾਰੇ। ਇਹ ਵੀਰ 65 ਤੋਂ ਇਹ ਲੈਂਦੀ ਆ 65 ਤੋਂ 68, 70, 104 ਦਿਨ ਲੈਂਦੀ ਆ ਇਹ ਪੱਕਣ ਦੇ। 65, 68 ਤੋਂ 70 ਜਿਹੜੇ ਗੋਭ ਦੇ ਵਿੱਚ ਇਹ ਆ ਜਾਂਦੀ ਆ। ਪੂਸਾ 44 ਹੋਈ, ਜਿਵੇਂ ਆਪਣੀ ਪੀਲੀ ਪੂਸਾ ਹੋਈ, ਡੋਗਰ ਪੂਸਾ ਹੋਈ, ਇਹ ਸਾਰੀਆਂ ਜਿਹੜੀਆਂ 80, 85, 90 ਦਿਨ ਨੇ ਜਿਹੜੀਆਂ ਇਹ ਗੋਭ ਦੇ ਵਿੱਚ ਆਉਣ ਨੂੰ ਲੈਂਦੀਆਂ ਨੇ ਅਤੇ ਜਾ ਕੇ ਉਹੀ 130 ਦਿਨ ਦੇ ਉੱਪਰ ਜਿਹੜੀਆਂ ਇਹ ਸਾਰੀਆਂ ਝੋਨੇ ਜਿਹੜੇ ਪੱਕਦੇ ਨੇ, ਆਪਣੇ ਤਿਆਰ ਹੋ ਜਾਂਦੇ ਨੇ। ਬਾਕੀ ਵੀਰੇ, ਇਹ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਦਾ ਜ਼ਰੂਰ ਜਿਹੜਾ ਧਿਆਨ ਰੱਖਿਆ ਜਾਵੇ। ਗੋਭ ਦੇ ਸਮੇਂ ਖੇਤ ਦੇ ਵਿੱਚ ਬੱਤਰ ਬੱਤਰ ਪਾਣੀ ਜਿਹੜਾ ਆਪਾਂ ਨੂੰ ਜ਼ਰੂਰ ਲਾਉਣਾ ਚਾਹੀਦਾ। ਬਾਕੀ ਵੀਰੇ, ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਆਪਣੇ ਚੈਨਲ ਨੂੰ ਫੇਸਬੁੱਕ 'ਤੇ, YouTube 'ਤੇ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਵੀ ਆਪਾਂ ਕਿਸਾਨੀ ਬਾਰੇ ਗੱਲਬਾਤ ਕਰਦੇ ਹਾਂ, ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਉਹ ਤੁਹਾਡੇ ਤੱਕ ਪਹੁੰਚਦੀ ਹੋ ਸਕੇ। ਬਾਕੀ ਕਿਹੜੇ ਵੀਰਾਂ ਨੂੰ ਕੋਈ ਹੋਰ ਜਾਣਕਾਰੀ ਹੁੰਦੀ ਆ, ਉਹ ਜ਼ਰੂਰ ਤੁਸੀਂ ਕਮੈਂਟ ਰਾਹੀਂ ਸਾਂਝੀ ਕਰ ਦਿਆ ਕਰੋ, ਤਾਂ ਜੋ ਆਪਾਂ ਅਗਲੀ ਵੀਡੀਓ ਦੇ ਵਿੱਚ ਕਿਸਾਨ ਭਰਾਵਾਂ ਨਾਲ ਆਪਾਂ ਸਾਂਝੀ ਕਰ ਸਕੀਏ, ਉਹਨਾਂ ਨੂੰ ਦੱਸ ਸਕੀਏ। ਕਈ ਵੀਰ ਆਪਣੇ ਆਪਣੇ ਤਜਰਬੇ ਜਿਹੜੇ ਖੇਤੀਬਾੜੀ ਦੇ ਵਿੱਚ ਕਰਦੇ ਰਹਿੰਦੇ ਨੇ, ਸਪਰੇਅ 'ਤੇ ਲਾ ਲਓ, ਵਾਹਣ ਦੇ ਵਿੱਚ ਯੂਰੀਆ ਜਿਵੇਂ ਆਪਾਂ ਨੀਚੇ ਪਾਉਣਾ, ਬਹੁਤ ਤਰ੍ਹਾਂ ਦੇ ਤਜਰਬੇ ਜਿਹੜੇ ਕਿਸਾਨ ਵੀਰ ਖੇਤੀ ਦੇ ਵਿੱਚ ਕਰਦੇ ਨੇ, ਤਾਂ ਜੋ ਆਪਾਂ ਕਿਸਾਨ ਵੀਰਾਂ ਨਾਲ ਜਾਣਕਾਰੀ ਜਿਹੜੀ ਸਾਂਝੀ ਕਰ ਸਕੀਏ। ਜੇ ਉਹਦਾ ਰਿਜ਼ਲਟ ਵਧੀਆ ਮਿਲਦਾ ਤਾਂ ਦੂਜੇ ਕਿਸਾਨ ਵੀਰ ਵੀ ਜਿਹੜੇ ਆਪਣੇ ਹੈਗੇ ਨੇ, ਉਹਦਾ ਰਿਜ਼ਲਟ ਵਧੀਆ ਲੈ ਸਕਣ, ਉਹ ਵੀ ਪ੍ਰੈਕਟੀਕਲ ਜਿਹੜਾ ਆਪਣੇ ਖੇਤ ਦੇ ਵਿੱਚ ਕਰਕੇ ਦੇਖ ਸਕਣ। ਬਾਕੀ ਵੀਡੀਓ ਦੇਖਣ ਲਈ ਵੀਰੇ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ। ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ।